ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਪਣੀ ਅਠਾਰਾਂ ਮਾਡਲ ਜਿਹੜੀ ਹੁਣ ਐਤਕੀ ਡਿੱਬੇ ਅੱਚੇ ਕੋਲ ਆ ਗਈ ਮਸ਼ੀਨ, ਇਹਦਾ ਲੱਗੇ ਆ ਸ਼ੁਰੂਆਤ ਕਰਨ। ਬਾਬੇ ਦਾ ਨਾਮ ਲੈ ਕੇ, ਮੱਥਾ ਟੇਕ ਕੇ ਲੱਗੀਏ, ਸ਼ੁਰੂ ਕਰੀਏ ਕੰਮ। ਵਧੀਆ ਸਫਾਈ ਆ, ਥੱਲੇ ਵੀ ਕੋਈ ਸ਼ਿਕਾਇਤ ਨਹੀਂ ਹੈਗੀ। ਐਤਕੀ ਆਪਾਂ ਕੰਮ ਵੀ ਟਕਾਈ ਨਾਲ ਕਰਿਆ ਸਾਰਾ, ਹੈ ਨਾ?
ਹਾਂ ਨਾ ਠੀਕ ਆ, ਕੋਈ ਦਿੱਕਤ ਹੈ ਹੀ ਨਹੀਂ ਤੇ ਨਾ।
ਕੋਈ ਦਿੱਕਤ ਨਹੀਂ ਹੈਗੀ। ਊਂ ਚੱਲ ਜੀਰੀਆਂ ਦਾ ਜਿਹੜਾ ਹੈ, ਅਮਨਦੀਪ ਅੰਕਲ ਨੇ ਵੱਢੀ ਦੀ, ਕਹਿੰਦੇ ਝਾੜ ਘੱਟੇ ਆ।
ਝਾੜ ਘੱਟ ਹੈ।
ਝਾੜ ਐਤਕੀ ਫਰਕ ਪਊਗਾ ਬਹੁਤ।
ਆ ਜੀ ਠੀਕ ਹੈ।
ਆਹ ਜੀਰੀ ਹੁਣ ਉਹ ਵੀ ਇੱਕਣਾ ਦੀ ਉਹਤੀ ਅੰਕਲ ਦੀ ਕਿਤੇ ਮਾੜੀ ਤੀ ਜੀਰੀ, ਪੂਰੀ ਟੌਪ ਦੀ ਜੀਰੀ ਤੀ। ਮੈਂ ਦੋ ਤਿੰਨ ਵਾਰੀ ਗੇੜਾ ਮਾਰ ਕੇ ਆਇਆ ਤਾਂ।
ਅੱਛਾ।
ਹੂੰ ਐਤਕੀ ਦਾਣੇ ਉੱਕਣਾ ਵਜਨ ਵਾਲੇ ਨਹੀਂ ਨਾ ਹੈਗੇ, ਦਾਣੇ ਦਾ ਫਰਕ ਪੈ ਜਾਂਦਾ।
ਵਧੀਆ ਠੀਕ ਆ। ਅੱਗੋਂ ਦੇਖਣ ਮੈਂ ਤਾਂ ਉੱਥੇ ਉੱਥੇ ਤਾਂ ਮਸ਼ੀਨ ਕੋਲ ਤੁਹਾਨੂੰ ਛੱਡਿਆ ਹੋਣਾ ਹਨਾ।
ਨਾ ਬਸ ਅਸੀਂ ਚਲੇ ਜਾਣ। ਹਾਂ, ਪਰ ਮੋਟਰਸਾਈਕਲ 'ਤੇ ਛੱਡਿਆ ਮੈਂ, ਤਾਂ ਹੀ ਉਹ ਮੋਟਰਸਾਈਕਲ ਲੈ ਕੇ ਆਉਣ ਲੱਗਿਆ ਤਾ ਵੀ ਚਲੋ ਭਾਗਾ ਚੱਲੇ ਕੇ ਘਰ ਨੂੰ ਲੰਘ ਜਾਂਦਾ।
ਚੱਲ।
ਲਓ ਜੀ, ਅੱਜ ਇਹ ਵੀ ਛੱਬੀ ਝੋਨਾ ਵੱਢ ਰਹੀ ਹੈ। ਪੜਤਾ ਸੋਹਣਾ, ਤਕਰੀਬਨ ਚਾਰ ਪੰਜ ਕਿੱਲੇ ਵੱਢਤੇ। ਹਲਦੀ ਨਹੀਂ ਹੈ ਜਣੀ ਅੱਜ ਜਿਹੜੀ ਛੱਬੀ ਵੱਢ ਰਹੇ, ਨਹੀਂ ਤਾਂ ਤਕਰੀਬਨ ਤਕਰੀਬਨ ਛੱਬੀ ਝੋਨਿਆਂ 'ਚ ਤਾਂ ਹਲਦੀ ਨਹੀਂ ਬੱਸ ਕਰਾਈ ਪਈ ਹੈ ਇਸ ਵਾਰ। ਜਾਣੀ ਅੱਜ ਹਲਦੀ ਤੇ ਬਚਾਅ ਰਿਹਾ ਉਰੇ, ਨਹੀਂ ਤਾਂ ਕਟਰਵਾਲ ਦੇ ਮੂਹਰੇ ਦੱਸ ਹੀ ਦਿੰਦੀ ਹਲਦੀ ਵੀ ਕਿੰਨੀ ਕੁ। ਐਤਕੀ ਮਾਂ ਹਲਦੀ ਵਾਲੀ ਚੰਗੇ ਟੱਕਰਨਗੇ ਖੇਤ ਹਨਾ, ਹਲਦੀ ਵਾਧੂ ਐਤਕੀ ਉਰੇ ਬਚਾਓ ਆ, ਉਰੇ ਨਹੀਂ ਹਲਦੀ ਮਿਲੀ ਅੱਜ।
ਖੇਤ ਕੁੱਤੇ ਲੱਗਦੇ ਆ ਪੂਰੇ, ਐ ਕਣਕ ਵਾਂਗ ਝੋਲਦੀ ਆਉਂਦੀ ਆ ਨਾ। ਆ ਠੀਕ ਆਉਣੇ ਕਰਦੀ ਉਹ ਰੋਡ ਪਰ ਕਿਵੇਂ ਆ ਹੁਣ? ਠੀਕ ਹੈ, ਜਿਹੜਾ ਕਲੱਚ ਦਾ ਹੋ ਗਿਆ ਤਾਂ
ਜਮਾ ਨਹੀਂ, ਕਲੱਚ ਦਾ ਵੀ ਜੈਕ ਵੀ ਕਰਕੇ ਉਹ ਜਮਾ ਨਹੀਂ ਘੁੰਮਦੀ ਹੈ।
ਆਹ ਮੁੰਡਾ ਕੰਬਾਈਨਾਂ ਵਾਲਾ ਹੈ, ਦੂਰ ਤੇ ਰੁੱਗ ਭਰ ਲੈਂਦਾ, ਉਹੀ ਆ ਇਹ।
ਇਹਦੀ ਘੂੰ ਝੂਜ ਵੀ ਖੜ ਗਈ।
ਇਹਦਾ ਸਾਰਾ ਹੀ ਜੈਕ ਚੇਂਜ ਹੋਇਆ ਕਿ ਪਿੱਛਾ ਨਹੀਂ, ਕਿ ਪਿੱਛਾ ਵਾਲਾ ਸਮਾਨ ਪਾ ਕੇ ਕਿ ਜੈਕ ਚੇਂਜ ਇਹਦਾ ਹੋਇਆ ਬਈ?
ਮ- ਮਾੜਾ ਜਿਹਾ ਜੈਕ ਹੀ ਹੁੰਦਾ ਜਾਂ ਸਾਰਾ ਕਿੰਨਾ ਕੁ jack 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 jack
ਜੈਕ ਚੇਂਜ ਜਿਹੜਾ ਕਟਾਈ ਵਾਲਾ ਪਿਛਲਾ, ਉਹ ਕਿਤੇ ਉਹ ਜੋ ਉਹਨੇ ਮਤਲਬ ਤੇਲ ਨਾ ਲੀਕ ਹੋਣ ਲੱਗ ਗਿਆ ਤਾਂ ਜੂਸਾ ਜਿਹਾ ਨਹੀਂ ਤਾਂ ਬਣਦਾ ਸਰਦਾ ਪੂਰਾ ਜਿਹੜਾ ਕਹਿੰਦਾ।
ਸੀਲ ਲੀਕ ਦੀ ਵਿੱਚ ਵਿੱਚ ਸੀਲ ਲੀਕ ਦੀ।
ਹਾਂ, STANDARD ਕੋਲ ਕੀ ਮਾਰਿਆ ਕਿਹੜਾ?
ਹਾਂ, ਉਹ ਵੀ ਚਲਾਇਆ।
ਠੀਕ ਹੈ, ਠੀਕ ਆ, ਖੁਸ਼ ਹੈ ਡਿੰਪਾ ਚਾ।
ਹਾਂ,
ਉਹ ਮੈਨੂੰ ਲੱਗਦਾ ਮੋਟੀ ਜੀਰੀ ਵੱਢ ਰਹੇ ਆ ਨਾ ਅੱਜ।
ਤੂੰ ਫੜੀ ਮੜਾ, ਮੈਂ ਦੇਖ ਲਵਾਂ ਦਾਣੇ ਦੂਣੇ।
ਦੇਖ ਦੇਖ ਮਗਰ ਚੈੱਕ ਕਰ। ਇਹ ਹੈ ਜੀ ਅਠਾਰਾਂ ਸੰਤਾਲੀ, ਪੰਦਰਾਂ ਸੌ ਅਠਾਰਾਂ ਸੰਤਾਲੀ ਪਰਾਂ ਦੀ।
ਪੰਦਰਾਂ ਸੌ ਨੌ।
ਹਾਂ, ਆ ਜਾ ਸੋਨੀ ਮਾਨ, ਦਿਲਾਂ ਦੀ ਧੜਕਣ।
ਉਹ ਆ ਕੁੱਚਾ ਗਿੱਲਾ ਬਾਈ ਥੋੜਾ ਜਿਹਾ।
ਗਿੱਲਾ ਤਾਂ ਹੈਗਾ।
ਮੈਂ ਕਿਹਾ ਹੁਣ ਕਿਹੜਾ?
ਠੀਕ ਹੈ ਉੱਪਰ, ਠੀਕ ਹੈ ਉੱਪਰ,
ਹਾਂ, ਉੱਪਰ ਠੀਕ ਆ, ਓਕੇ ਐ ਨੰਬਰ।
ਠੀਕ ਹੈ। ਹੁਣ ਜੋ ਕਮੀਆਂ ਪੇਸ਼ੀਆਂ ਤੇ ਦੂਰ ਹੈ ਬਾਈ, ਇੱਕ ਰਹਿ ਗਈ ਹੈਨਾ, ਬਸ ਇੱਕ ਹੈ ਓਵਰਆਲ, ਇੱਕ ਰਹਿ ਗਈ, ਬਾਕੀ ਸਾਰੀਆਂ।
ਬਸ ਬਾਈਕ ਰਹਿ ਗਈ। ਹਾਂ ਹਾਂ ਹਾਂ, ਬਾਕੀ ਸਾਰੇ ਕਰਵਾ ਲਏ।
ਬਾਕੀ ਕਿਵੇਂ ਕੰਪਨੀ ਵਾਲੇ ਮੰਨਦੇ ਆ ਤੇਰੀ ਕਿ ਨਹੀਂ ਮਾੜੀ ਮੋਟੀ ਵੀ ਜਿਵੇਂ ਆਪਾਂ ਕਹਿੰਦੇ ਆ?
ਨਾ ਮੰਨ ਨਾ ਮੰਨਦੇ ਆ ਇਹ ਤਾਂ
ਇਹ ਆਪਣੇ ਕੋਲ ਉਹੀ ਚੀਜ਼ ਆਈ ਵੀ ਹੈ ਵੀ ਜੋ ਜੋ ਹੁਣ ਨਵੇਂ ਚ ਆਪਾਂ ਨੇ ਪਾਉਣੇ ਆ ਸੁਧਾਰ ਪਾ ਦੇਣੇ ਆਪਾਂ ਨੇ।
ਨਾ ਮੰਨਦੇ ਆ, ਇਹਦਾ ਗੱਲ ਨਹੀਂ ਹੈਗੀ।
ਹਾਂ ਜਣੀ, ਪਰ ਜੋ ਜੋ ਕੰਮ ਆਪਾਂ
ਆਪਾਂ ਨਜਾਇਜ਼ ਤਾਂ ਕਿਹਾ ਨਹੀਂ, ਜਿਹੜੀ ਚੀਜ਼ ਦੀ ਕਮੀ ਤੇ ਆਪਾਂ ਉਹੀ ਦੱਸੀ ਆ, ਠੀਕ ਨਾ?
ਉਹੀ ਦੱਸੀ ਹੈ। ਬਿਲਕੁਲ ਬਿਲਕੁਲ ਬਿਲਕੁਲ।
ਹੁਣ ਜੈਕ ਪਾ ਕੇ ਹੁਣ ਨਹੀਂ ਘੁੰਮਦੇ ਰੋਡ ਪਰ।
ਹਾਂ
ਉਦੋਂ ਮੈਨੂੰ ਜੱਸਾ ਬਾਈ ਵੀ ਕਹਿੰਦਾ ਕਹਿੰਦਾ ਉਦੋਂ ਦਿਲ ਵੀ ਲਿਆ, ਕਹਿੰਦਾ ਮੈਂ ਇਹਨੂੰ ਕਹਿੰਦਾ ਮਸ਼ੀਨ ਘੁੰਮ ਘੁੰਮਦੀ ਕਦ ਦੀ।
ਹਾਂ, ਨਾ ਨਾ, ਪਹਿਲੇ ਦਿਨ ਹੈ ਨਹੀਂ ਤੀ, ਪਹਿਲੇ ਦਿਨ ਹੈ ਨਹੀਂ ਤੀ।
ਹੂੰ
ਆ ਮੈਂ ਕੱਲ ਚਲਾਈ ਆ, ਮੈਨੂੰ ਕੱਲ ਲੱਗੀ ਮੈਂ ਵੀ ਹਾਂ ਘੁੰਮਦੀ ਆ।
ਮੈਨੂੰ ਤਾਂ ਉਦੋਂ ਪਹਿਲਾਂ ਦੇ ਲੱਗ ਪਿਆ, ਮੈਂ ਜਦ ਦੱਸਿਆ ਹੁਣ ਅੱਜ ਜਾ।
ਕੱਲ ਤਾਂ ਦੂਏ ਗੇਅਰ 'ਚ ਘੁੰਮਦੀ ਤੀ ਆ, ਰੇਸ ਦਿੰਦੇ ਤੇ ਆਪਾਂ ਪੂਰੀ।
ਹਾਂ, ਹੁਣ ਅੱਜ ਮੈਂ ਕਦ ਜੋਜੇ ਦੀ ਮੁੰਡੇ ਦਾ ਗੇੜਾ ਲਿਆ ਆ, ਗੋਗੀ ਕਹਿੰਦਾ, ਮੈਂ ਕਿਹਾ ਦੇਖ ਲਈ ਭਾਈ ਚਲਾ ਕੇ।
ਹਾਂ,
ਹੁਣ
ਤੇ ਉਹ ਉਹ ਫਲ ਭਰ ਗਿਆ ਟੈਂਕ ਪੂਰਾ।
ਟੈਂਕ ਭਰ ਗਏ, ਫਿਰ ਬਹੁਤਾ ਨਹੀਂ ਭਰਦੇ ਹੈਗੇ।
ਅੱਛਾ, ਆਹੋ ਚੱਲ, ਉਹ ਟਰੈਕਟਰ ਗਿਆ ਹੁਣ ਬਿੰਦੂ ਘਰਾਂ ਮੈਨੂੰ ਲੱਗਦਾ।
ਗਰਮ ਦਾਣੇ ਵੜ ਦਿੰਦਾ।
ਦੂਈ ਮਸ਼ੀਨ ਚਲਵਾ ਕੇ ਆਇਆ ਤਾਂ ਕਿਵੇਂ?
ਚਲਵਾ ਕੇ ਆਇਆ ਤਾਂ ਚਲਵਾ ਕੇ
ਠੀਕ ਹੈ। ਉੱਥੇ ਹੁਣ ਉਹਦੇ ਕੋਲ ਕੌਣ ਹੈ?
ਜੱਸਾ ਬਾਈ।
ਅੱਛਾ, ਜੱਸਾ ਅੱਛਾ ਉਹਦੇ ਕੋਲ, ਬਸ ਠੀਕ ਹੈ।
ਹਾਂ,
ਕਟਰ ਇਹਦਾ ਟਰਾਲਾ ਕਿੱਥੇ ਹੈ?
ਉਹ ਉੱਥੇ ਆ, ਉਹ ਜਿਹਦੇ ਪਰਲੇ ਪਾਸੇ ਟਰਾਲੀ
ਅੱਛਾ, ਉਹ ਟਰਾਲੀ ਦੇ ਪਰਲੇ ਪਾਸੇ ਆ। ਉਰੀ ਨੂੰ ਉਤਾਰ ਲਈ ਤੀ ਛਿਆਹੀ ਪਹੀ ਨੂੰ ਹੈ।
ਐ। ਮੈਂ ਕਿਹਾ ਲੱਸੀ ਆ, ਹਾਂ ਲੱਸੀ ਪੀ ਲੈਂਦਾ ਪਾਣੀ।
ਗੋਗੀ ਹੁਣ ਰੋਟੀ ਖਾ ਕੇ ਸੋਨੀ ਬਾਈ ਨੂੰ ਰੋਟੀ ਖਿਲਾਉਣ ਲੱਗਿਆ ਹੁਣ। ਇਹਦੇ ਲੀਵਰਾਂ ਪਰ ਨਾ ਅੱਜ ਲਿਖਦਾ ਮੈਂ, ਜਾਂਦਾ ਜਾਂਦਾ ਕਟਵਾ ਕੇ ਲੈ ਕੇ ਜਾਣਾ।
ਪੜ੍ਹਨ ਦਾ ਫੇਰ ਨਹੀਂ ਮੈਨੂੰ ਆਉਣਾ,
ਕਿੰਨਾ ਪੰਜਾਬੀ ਚ ਲਿਖੂੰਗਾ,
ਪੰਜਾਬੀ ਵੀ ਨਹੀਂ ਪੜ੍ਹਨੀ ਆਉਂਦੀ ਤਾਂ ਪਤਾ ਹੋ ਦੇਖਣੇ ਆ।
ਇੰਗਲਿਸ਼ ਚ ਤਾਂ ਤੂੰ ਬਥੇਰਾ ਨੰਬਰ ਦੱਸਦਾ ਉਹਨਾਂ, ਅੰਗਰੇਜ਼ੀ ਚ ਲਿਖਾ ਦਿੰਦਾ।
ਨਾ ਲਿਖਿਆ ਵਾ ਤਾਂ ਹੈ ਸਾਹਮਣੇ।
ਚੱਲ ਮੈਂ ਕਟਾ ਕੇ ਲੈ ਜਾਣਾ।
ਨਾ ਉਹ ਤਾਂ ਲੋੜ ਹੀ ਨਹੀਂ ਹੈਗੀ, ਐ ਤਾਂ ਕੋਈ ਚੱਕਰ ਨਹੀਂ। ਐ ਤਾਂ ਹੁਣ ਦੇਖਦੇ ਆ, ਐ ਤਾਂ ਹੁਣ ਨਵਾਂ ਬੰਦਾ ਇੱਕ ਦਿਨ ਭੁਲੇਖਾ ਖਾਂਦਾ ਏ। ਭੁਲੇਖਾ ਬਸ ਐ ਲੱਗਦਾ ਵੀ ਇਹਦੇ ਲੀਵਰ ਥੱਲੇ ਨੂੰ ਲੱਗਦੇ ਆ ਬਈ, ਇੰਨਾ ਕੁ ਭੁਲੇਖਾ, ਹੋਰ ਕੁਝ ਨਹੀਂ ਹੈਗਾ।
ਹਾਂ ਹੂੰ
ਉਦਣ ਕੁਲਜੀਤ ਦੇ ਹਾਂ ਉਦਣ ਕੁਲਜੀਤ ਛਿੰਦੇ ਜਿੱਦਣ ਛਿੰਦੇ ਛਿੰਦੇ ਅਰੇ ਛਿੰਦੇ ਦਾ ਉਹ ਨਹੀਂ ਹੈਗਾ
ਹੈ ਨਹੀਂ, ਬਸ ਸੋਨੀ ਨੂੰ ਖਾਣ ਦੇ। ਕੀ ਕੀ ਕਹਿਣਾ, ਕੀ ਕਹਿਣਾ ਜਿੱਦਣ ਉੱਥੇ? ਅੱਛਾ ਵੀ ਨਾਨ ਖਾਣੇ ਆ। ਦੇਖ ਲੈ, ਰੋਟੀ ਮੁਲਤਾਨੀ ਚ ਵੀ ਖਾਧੀ ਤੀ ਇੱਕ ਵਾਰ ਹੈ, ਰੋਟੀ ਮੁਲਤਾਨੀ ਢਾਬੇ ਵੀ ਖਾਧੀ ਤੀ ਮੈਂ।
ਨਾ ਮੁਲਤਾਨੀ ਵਾਲੇ ਦੇ ਵੀ ਖਾ ਲੈਂਦੇ। ਇਹ ਤਾਂ ਆਪਾਂ ਇੰਨੀ ਨੀ ਨਾ ਖਾਣੀ ਹੈਗੀ, ਥੋੜੀ ਖੁਰਾਕ ਆਪਣੀ ਇੰਨੀ ਕੀ ਹੈਗੀ, ਚਿੜੀ ਜਿੰਨੀ ਭੂਖ ਆਪਣੀ।
ਨਾ ਨਾ ਬਿਲਕੁਲ ਬਿਲਕੁਲ। ਹਾਂ, ਪੁਲੀ ਪਾਲੀ ਦੀ ਲੋੜ ਤਾਂ ਨਹੀਂ ਬਦਲਦੀ ਹੁਣ? ਠੀਕ ਹੈ, ਹਾਈ ਘਟਾਤੇ, ਪੈ ਗਿਆ ਫਰਕ ਉਹਦੇ ਚ।
ਹਾਈ ਘਟਾ ਤੇ ਆ। ਹਾਂ ਫੋਰਮੈਨ ਕਹਿੰਦਾ ਹਾਂ ਹਾਂ ਫੋਰਮੈਨ ਕਹਿੰਦਾ ਹਾਈ ਘਟਾ ਦੇ ਕਰੋ, ਕਹਿੰਦਾ ਪੁਲੀ ਬਦਲਣ ਦਾ ਰਹਿਣ ਦੇ ਕਹਿੰਦਾ।
ਇਹ ਉੱਥੋਂ ਜਦੋਂ ਭੇਜਦੇ ਨਾ, ਹਾਈ ਵਧਾ ਕੇ ਭੇਜਦੇ ਆ ਇਹ। ਹਾਂ, ਉਹਨੇ ਚ ਲੋ ਹੋਰ ਹੋਣ ਲੱਗੀ।
ਹਾਂ ਤੋਰਾ ਫਰਕ ਪੈ ਗਿਆ
ਬਸ ਵੇ ਬਸ ਇਹੀ ਲੋ ਹੀ ਚਾਹੀਦਾ ਤਾਂ ਆਪਾਂ ਨੂੰ ਥੋੜਾ ਜਿਹਾ ਹੋਰ, ਨਾਲੇ ਪਹਿਲੇ ਚ ਲੋ ਘਟ ਗਿਆ ਹੋਰ।
ਹੂੰ ਤੋਰੇ 'ਚ ਫਰਕ ਪੈ ਗਿਆ, ਹੌਲੀ ਹੌਲੀ ਹੋ ਗਿਆ
ਬੈਲਟ ਤਾਂ ਨਹੀਂ ਕੋਈ, ਬੈਲਟ ਉਹੀ ਸੈੱਟ ਆ ਕੰਮ ਉਵੇਂ?
ਉਹੀ ਸਿੱਟਾ।
ਠੀਕ ਹੈ।